ਗਿੱਦੜਬਾਹਾ 'ਚ ਜ਼ਬਰਦਸਤ ਸੜਕੀ ਹਾਦਸਾ ਵਾਪਰਿਆ, ਤਿੰਨ ਵਾਹਨਾਂ ਦੀ ਟੱਕਰ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾਓਗੇ ਕਿ ਕਿਸ ਤਰ੍ਹਾਂ ਕਾਰਾਂ ਚਕਨਾਚੂਰ ਹੋ ਪਈਆਂ ਨੇ। ਇੱਕ ਕਾਰ ਸੜਕ ਤੇ ਪਲਟੀ ਹੋਈ ਨਜ਼ਰ ਆ ਰਹੀ ਹੈ। ਪ੍ਰਤੱਖਦਰਸ਼ੀਆਂ ਦੇ ਦੱਸੇ ਮੁਤਾਬਕ ਇੱਕ ਤੇਜ਼ ਰਫ਼ਤਾਰ ਸਕਾਰਪੀਓ ਦੇ ਵੱਲੋਂ ਦੋਨੋਂ ਵਾਹਨਾਂ ਨੂੰ ਟੱਕਰ ਮਾਰੀ ਗਈ। ਇਸ ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ। ਪੁਲਿਸ ਨੇ ਵੀ ਮਾਮਲੇ ਦੇ ਵਿੱਚ ਕਾਰਵਾਈ ਵਿੱਢ ਦਿੱਤੀ ਹੈ। ਬਿਆਨਾਂ ਦੇ ਆਧਾਰ ਦੇ ਉੱਤੇ ਹੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ। ਸੜਕ ਤੇ ਪਲਟੀ ਗੱਡੀ ਤੇ ਚਕਨਾਚੂਰ ਕਾਰ, ਇੱਕ ਖੌਫਨਾਕ ਮੰਜ਼ਰ ਸੜਕ ਹਾਦਸੇ ਤੋਂ ਬਾਅਦ ਹੈ। ਗਿੱਦੜਬਾਹਾ 'ਚ ਤਿੰਨ ਕਾਰਾਂ ਦੀ ਟੱਕਰ ਹੋਈ ਹੈ ਤੇ ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ। ਗਿੱਦੜਬਾਹਾ ਸਥਿਤ ਮਾਰਕਫੈਡ ਗੋਦਾਮ ਨੇੜੇ ਚੌਰਸਤੇ ਤੇ ਇਹ ਹਾਦਸਾ ਵਾਪਰਿਆ। ਜਾਣਕਾਰੀ ਅਨੁਸਾਰ ਇੱਕ ਤੇਜ਼ ਰਫ਼ਤਾਰ ਸਕਾਰਪੀਓ ਕਾਰ ਨੇ ਇੱਕ ਆਲਟੋ ਤੇ ਇੱਕ ਸਵਿਫਟ ਡਿਜ਼ਾਇਰ ਕਾਰ ਨੂੰ ਟੱਕਰ ਮਾਰੀ ਹੈ। ਪ੍ਰਤੱਖਦਰਸ਼ੀਆਂ ਅਨੁਸਾਰ ਡਿਜ਼ਾਇਰ ਕਾਰ ਸਵਾਰ ਮਲੇਰਕੋਟਲਾ ਤੋਂ ਪਦਮਪੁਰ ਰਾਜਸਥਾਨ ਵੱਲ ਜਾ ਰਹੇ ਸਨ। ਇਸੇ ਦੌਰਾਨ ਚੌਰਸਤੇ 'ਚ ਸਕਾਰਪੀਓ ਨੇ ਪਹਿਲਾਂ ਡਿਜ਼ਾਇਰ ਕਾਰ ਤੇ ਫਿਰ ਆਲਟੋ ਨੂੰ ਟੱਕਰ ਮਾਰ ਦਿੱਤੀ। ਹਾਦਸੇ ਦੇ ਦੌਰਾਨ ਚਾਰ ਲੋਕ ਜ਼ਖਮੀ ਹੋਏ ਨੇ, ਜਦਕਿ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ। ਉਧਰ ਪੁਲਿਸ ਨੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਗੱਡੀ ਸੀਗੀ ਸਵਿਫਟ, ਮਲੇਰਕੋਟਲੇ ਜਾਂਦੇ ਸੀ, ਮਲੇਰਕੋਟਲੇ ਤੋਂ ਵਾਪਸ ਆ ਰਹੇ ਸੀ। ਵਾਪਸ ਆ ਕੇ ਗਿੱਦੜਬਾਹੇ ਕੋਲ ਆ ਕੇ ਪਿੱਛੋਂ ਸਾਡੇ ਸਕੋਰਪੀਓ ਗੱਡੀ ਮਾਰੀ ਮਗਰ।
ਫਿਰ?
ਫਿਰ ਜੀ ਅਸੀਂ ਘਾਇਲ ਹੋ ਗਏ ਜੀ।
ਕਿੰਨੇ ਜਣੇ ਸੀ ਗੱਡੀ 'ਚ, ਕਿੰਨੇ ਜਣੇ ਸੀ?
ਗੱਡੀ 'ਚ ਜੀ ਚਾਰ ਜਣੇ ਸੀਗੇ, ਇੱਕ ਮੁੰਡਾ ਸੀ ਨਾਲ ਇੱਕ ਛੋਟਾ।
ਕਿੰਨੀਆਂ ਕੁ ਸੱਟਾਂ ਫੱਟਾਂ ਵੱਜੀਆਂ?
ਸੱਟਾਂ ਬਾਹਰ ਲੱਗ ਗਈਆਂ ਜੀ ਸਾਡੇ।
ਕਿਹਦਾ ਕਸੂਰ ਸੀ?
ਕਸੂਰ ਜੀ ਸਕੋਰਪੀਓ ਦਾ ਕਸੂਰ ਸੀ, ਉਹਨੇ ਮਗਰੋਂ ਭਜਾ ਕੇ ਮਾਰੀ ਗੱਡੀ ਮਗਰ।
ਹੋਰ ਵੀ ਗੱਡੀ ਵਿੱਚ ਵੱਜੀ ਹੈ ਕੋਈ?
ਨਹੀਂ, ਹੋਰ ਨਹੀਂ ਵੱਜੀ। ਇੱਕ ਸਾਡੇ ਗਾਂਹ ਵਾਲੀ ਗੱਡੀ ਹੋਰ ਸੀਗੀ, ਉਹਦੇ ਵਿੱਚ ਵੀ ਮਾਰੀ ਉਹਨੇ, ਦੋ ਦੋ ਪਲਟਾਈਆਂ।
ਸਰ, ਇੱਕ accident ਕੇਸ ਹੈ ਜੀ, ਕੀ ਹੈ ਸਰ, ਕਿੰਨੇ ਕੁ ਇੰਜਰਡ ਆ, ਕੋਈ ਡੈਥ ਹੋਈ?
ਸਰ ਹਾਂਜੀ ਹਾਂਜੀ ਸਾਡੇ ਕੋਲ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਇੱਕ accident ਕੇਸ ਆਇਆ ਹੈ। ਉਹਦੇ ਵਿੱਚ ਤਿੰਨ ਚਾਰ ਇੰਜਰਡ ਕੇਸਿਸ ਆਏ ਆ। ਇੱਕ ਦੀ ਤਾਂ ਸਾਡੇ ਕੋਲ ਲੇਡੀ ਸੀ ਜੀ, ਉਹ ਆਲਰੇਡੀ ਬ੍ਰੌਟ ਡੈਡ ਜੀ ਸੀ ਤੇ ਦੂਸਰੇ ਉਹਨਾਂ ਦੇ ਨਾਲ ਸੀ, ਉਹਨਾਂ ਦੇ ਹੈਡ ਇੰਜਰੀ ਸੀ ਤੇ ਉਹਨੂੰ ਅਸੀਂ ਫਸਟ ਏਡ ਦੇ ਕੇ ਸਿਵਲ ਏਮਸ ਹਸਪੀਟਲ ਬਠਿੰਡਾ ਰੈਫਰ ਕੀਤਾ ਜੀ ਤੇ ਦੂ ਬਾਕੀਆਂ ਦਾ ਇਲਾਜ ਚੱਲ ਰਿਹਾ ਜੀ।
ਸਰ, ਰੈਫਰ ਕਿਹਨੂੰ ਕੀਤਾ ਤੇ ਮ੍ਰਿਤਕ ਕੌਣ ਹੈ ਜੀ?
ਰਾਹੁਲ ਸਿੰਘ ਪੇਸ਼ੈਂਟ ਦਾ ਸੀ ਜੀ, ਦੱਸਿਆ ਜਾ ਰਿਹਾ ਕਿ ਗੰਗਾ ਨਗਰ ਦੇ ਰਹਿਣ ਵਾਲੇ ਸੀ, ਉਹਨਾਂ ਦੇ ਹੈਡ ਇੰਜਰੀ ਹੈ ਤੇ ਉਸ ਕਰਕੇ ਉਹਨਾਂ ਨੂੰ ਉੱਥੇ ਰੈਫਰ ਕੀਤਾ ਗਿਆ ਏਮਸ ਹਸਪੀਟਲ ਬਠਿੰਡਾ।
ਡੈਥ ਕਿਹਦੀ ਹੋਈ ਹੈ ਸਰ, ਡੈਥ?
ਉਹਨਾਂ ਦੇ ਨਾਲ ਇੱਕ ਲੇਡੀ ਸੀ ਜੀ, ਉਹ ਨਾਮ ਨਹੀਂ ਸਾਨੂੰ ਧਿਆਨ, ਮਨਪ੍ਰੀਤ ਕੌਰ ਦੱਸ ਰਿਹਾ ਤੇ ਉਹਨਾਂ ਦੀ ਡੈਥ ਹੋਈ।
ਬਲ ਸਿੰਘ, ਥਾਣਾ ਗਿੱਦੜਬਾਹਾ। ਅੱਜ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਰਕਫੈੱਡ ਮਲੋਟ ਅ, ਮਲੋਟ ਗਿੱਦੜਬਾਹਾ road ਦੇ ਪਾਸ accident ਹੋਇਆ ਦਾ ਦਫ਼ਤਰ ਦੇ ਸਾਹਮਣੇ। ਅਸੀਂ ਮੌਕੇ ਤੇ ਪੁੱਜੇ ਹਾਂ, ਜਿੱਥੇ ਤਿੰਨ ਗੱਡੀਆਂ ਦਾ accident ਹਾਦਸਾਗ੍ਰਸਤ ਹੋ ਗਿਆ। ਇਹਦੇ ਬਾਰੇ ਅੱਗੇ ਜਿਹੜੇ ਸੀ ਇਹਦੇ ਵਿੱਚ ਪੇਸ਼ੈਂਟ ਆ, ਉਹਨਾਂ ਨੂੰ ਐਂਬੂਲੈਂਸ ਰਾਹੀਂ ਪਹਿਲਾਂ ਹੀ ਸਿਵਲ ਹਸਪਤਾਲ ਵਗੈਰਾ ਪਹੁੰਚਾਇਆ ਗਿਆ ਹੈ। ਅਸੀਂ ਮੌਕਾ ਤੇ ਹੁਣ ਪੁੱਜ ਕੇ ਉਹਨਾਂ ਦੀ ਸਟੇਟਮੈਂਟ ਲਿਖਾਂਗੇ, ਜੋ ਸਟੇਟਮੈਂਟ ਲਿਖਾਉਂਦੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।